ਇੱਕ ਨੌਜਵਾਨ ਆਪਣੇ ਸੁਨਹਿਰੀ ਭਵਿੱਖ ਦੇ ਲਈ ਕੈਨੇਡਾ ਜਾਂਦਾ, ਉੱਥੇ ਜਾ ਕੇ ਵੈਲ ਸੈਟਲਡ ਵੀ ਹੋ ਜਾਂਦਾ ਹੈ, ਪਰ ਤੁਹਾਨੂੰ ਦੱਸਣਾ ਚਾਹਾਂਗੇ ਜਦੋਂ ਰਾਤ ਨੂੰ ਉਸਦੇ ਕੱਲ੍ਹ ਰਾਤ ਜਦੋਂ ਉਸਦੇ ਮਰਨ ਦੀ ਖਬਰ ਜਦੋਂ ਪਿੰਡ ਵਿੱਚ ਪਹੁੰਚਦੀ ਹੈ ਤਾਂ ਸਾਰੇ ਪਿੰਡ ਦਾ ਮਾਹੌਲ ਜਿਹੜਾ ਮਾਤਮ ਦੇ ਵਿੱਚ ਬਦਲ ਜਾਂਦਾ ਹੈ। ਤਸਵੀਰਾਂ ਤੁਹਾਨੂੰ ਉਹਨਾਂ ਦੇ ਘਰ ਦੀਆਂ ਵਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਦੂਰੋਂ ਦਰਾਰੋਂ ਰਿਸ਼ਤੇਦਾਰ ਵੀ ਇੱਥੇ ਪਹੁੰਚ ਰਹੇ ਹਨ। ਜੇ ਪਿੰਡ ਵਾਲਿਆਂ ਦੀ ਗੱਲ ਕਰੀਏ ਤਾਂ ਪਿੰਡ ਵਾਸੀ ਨੇ ਜਿਹੜੇ ਸਾਰੇ ਉਹਨਾਂ ਦੇ ਘਰੇ ਪਹੁੰਚੇ ਹੋਏ ਹਨ। ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜੀ ਇਹ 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 ਲੜਕੇ ਦੀ ਤੇ ਇਸ ਦੀ ਭੈਣ ਹੈ ਜਿਹੜੇ ਕੈਨੇਡਾ ਦੇ ਵਿੱਚ ਹੀ ਸੈਟਲ ਸਨ, ਤੇ ਦੱਸਿਆ ਜਾ ਰਿਹਾ ਕਿ ਕੋਈ ਅਚਾਨਕ ਜਦੋਂ ਰਾਤ ਉਸ ਨੂੰ ਅਟੈਕ ਆਉਂਦਾ ਹੈ ਤਾਂ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਦੇ ਕਾਰਨ ਜਿਹੜਾ ਪਰਿਵਾਰ ਹੈ ਪੂਰੇ ਸਦਮੇ ਦੇ ਵਿੱਚ ਪਹੁੰਚ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਸੋਹੀਆਂ ਪਿੰਡ ਦੀਆਂ ਵਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਰਿਵਾਰ ਦੇ ਹਾਲਾਤ ਨੇ, ਜਿਸ ਦੇ ਘਰ ਦੇ ਵਿੱਚ ਉਹਨਾਂ ਦੇ ਨਾਨਾ ਨਾਨੀ ਰਹਿ ਰਹੇ ਆ, ਜਿਨ੍ਹਾਂ ਦੇ ਇਸ ਟਾਈਮ ਆਪਾਂ ਤਬੀਅਤ ਦੀ ਗੱਲ ਕਰੀਏ ਤਾਂ ਤਬੀਅਤ ਬਹੁਤ ਹੀ ਜ਼ਿਆਦਾ ਖਰਾਬ ਦਿਖ ਰਹੀ ਹੈ। ਦੇ ਲਈ ਸਾਡੇ ਨਾਲ ਉਸ ਪਰਿਵਾਰ ਦੇ ਰਿਸ਼ਤੇਦਾਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਭਾਣਾ ਜਿਹੜਾ ਬੀਤਿਆ।
ਰਾਜੇਸ਼ ਚਾਵਲਾ।
ਜਿਹੜੇ ਇਹਨਾਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦਾ?
ਮੈਂ ਮਾਸੜ ਲੱਗਦਾ ਰਿਸ਼ਤੇਦਾਰੀ ਚੋਂ ਜੀ।
ਜੇ ਗੱਲ ਕਰੀਏ ਕਦੋਂ ਇਹ ਬਾਹਰ ਗਏ ਸੀ ਪਹਿਲੇ?
ਪੀ ਆਰ ਹੈ, ਖੈਰ ਹੋ ਗਏ ਚਾਰ ਪੰਜ ਸਾਲ ਤਾਂ ਹੋ ਗਏ ਉਹਨੂੰ, ਇਹਨੂੰ ਚਾਰ ਤੋਂ ਪੰਜ ਸਾਲ ਹੋ ਗਏ ਗਏ ਨੂੰ ਉਹਨੂੰ। ਹੈ ਇੱਕ ਉਹੀ ਚਾਰ ਸਾਲ ਹੋ ਗਏ, ਚਾਰ ਪੰਜਵਾਂ ਸਾਲ।
ਪਹਿਲਾਂ ਕੋਈ ਤਕਲੀਫ ਹੋਈ ਸੀ ਕੁਛ?
ਕੁਛ ਵੀ ਨਹੀਂ, ਕੁਛ ਤੰਦਰੁਸਤ ਸੀਗਾ, ਵਧੀਆ ਹੱਸਦਾ ਖੇਡਦਾ ਸੁੱਤਾ ਜੀ।
ਕਦੋਂ ਤੁਹਾਡੀ ਗੱਲ ਹੋਈ ਹੈ ਲਾਸਟ ਟਾਈਮ ਜੇ ਆਪਾਂ ਗੱਲ?
ਨਹੀਂ, ਮੇਰੀ ਗੱਲ ਨਹੀਂ ਹੋਈ, ਮੇਰੇ ਬੇਟੇ ਦੀ ਗੱਲ ਹੋਈ ਆ, ਉੱਥੇ ਹੀ ਰਹਿੰਦੇ ਸੀ ਨਾਲ ਹੀ। ਹਾਂ, ਉਹਦੀ ਗੱਲ ਹੋਈ ਸੀ, ਉਹ ਰਾਤ ਵੀ ਗੱਲ ਹੋਈ ਸੀਗੀ ਤੇ ਨਾਰਮਲ ਸੀਗਾ। ਤੇ
ਘਰ ਦੇ ਹਾਲਾਤਾਂ ਦੀ ਗੱਲ ਕਰੀ ਜਾਵੇ ਤਾਂ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਜਿਹੜੇ ਉਰੇ?
ਘਰ ਦੇ ਹਾਲਾਤ ਠੀਕ ਨੇ, ਵਧੀਆ ਨੇ, ਸੰਪੂਰਨ ਹੈ, ਹਰ ਚੀਜ਼ ਵਧੀਆ ਘਰ ਦੇ ਹਾਲਾਤ, ਕੋਈ ਵਜ੍ਹਾ ਨਹੀਂ ਸੀ ਬੱਚੇ ਦੇ ਘਰ ਵੱਲੋਂ, ਦੋਨੋਂ ਬੱਚੇ ਭੇਜੇ ਆ ਬਾਹਰ, ਠੀਕ ਹੈ।
ਤੇ ਇਸ ਟਾਈਮ ਹੁਣ ਘਰ ਦੇ ਵਿੱਚ ਕੌਣ ਕੌਣ ਨੇ ਜੀ?
ਘਰ ਦੇ ਵਿੱਚ ਸਾਰੇ ਹੈਗੇ ਆ। ਉਹਦੀ ਮਦਰ ਦੀ ਤਬੀਅਤ ਖਰਾਬ ਹੋ ਗਈ, ਉਹ ਉੱਥੇ ਹਸਪੀਟਲ ਗਏ ਨੇ, ਉਹਦੇ ਫਾਦਰ ਲੈ ਕੇ ਉਹਨਾਂ ਨਾਲ, ਤੇ ਹੋਰ ਵੀ ਰਿਸ਼ਤੇਦਾਰ ਹਸਪੀਟਲ ਗਏ ਨੇ, ਤੇ ਉਹਨਾਂ ਦੇ ਨਾਨਾ ਜੀ ਇੱਥੇ ਨੇ, ਦਾਦੀ ਜੀ ਦੀ ਤਬੀਅਤ ਖਰਾਬ ਆ, ਉਹ ਉੱਥੇ ਨੇ ਸੰਗਰੂਰ ਨਾਲ।
ਕਹਿ ਸਕਦੇ ਹਾਂ ਕਿ ਜਦੋਂ ਇੱਕ ਵੱਡਾ ਐਡਾ ਵੱਡਾ ਝਟਕਾ ਲੱਗਣਾ ਪਰਮਾਤਮਾ ਵੱਲੋਂ, ਸੱਟ ਵੱਜਣੀ, ਤਾਂ ਪਰਿਵਾਰ ਦਾ ਕਿਹੋ ਜਿਹਾ ਹਾਲਾਤ?
ਪਰਿਵਾਰ ਦਾ ਤੁਹਾਨੂੰ ਪਤਾ ਹੀ ਹੈ, ਜਿਹਦਾ ਜਵਾਨ ਪੁੱਤ ਚਲਾ ਜਾਂਦਾ ਜੀ, ਇਹ ਤੋਂ ਕਹਿਣ ਵਾਲੀ ਕੋਈ ਗੱਲ ਹੀ ਨਹੀਂ, ਬਹੁਤ ਮਾੜਾ ਹੋਇਆ, ਇਹ ਤੋਂ ਮਾੜਾ ਤਾਂ ਕੁਛ ਹੋ ਨਹੀਂ ਸਕਦਾ।
ਜੇ ਹੁਣ ਆਪਾਂ ਗੱਲ ਕਰੀਏ ਕਿ ਕੋਈ ਸ- ਕ- ਤੁਹਾਡੇ ਸਰਕਾਰ ਨਾਲ ਕੰਟੈਕਟ ਹੋਇਆ ਕੋਈ ਇਹ ਕਿ ਭਾਈ ਸਾਡੀ ਜਿਹੜੀ ਡੈੱਡ ਬੋਡੀ ਆ ਕਦੋਂ ਆਉਣੀ ਹੈ, ਕੀ ਕਿਵੇਂ ਆਊਗੀ, ਕੀ ਪ੍ਰੋਸੈਸ?
ਉਹਦੇ ਫਾਦਰ ਸਾਹਿਬ ਕੰਟੈਕਟ ਨੇ, ਮੀਤ ਹੇਅਰ ਦੀ ਟੀਮ ਜਿਹੜੀ ਵੀ ਹੈਗੀ ਅੱਗੇ ਰੱਖੇ ਹੋਏ ਪੀਏ ਵਗੈਰਾ, ਉਹਨਾਂ ਦੇ ਨਾਲ ਨੇ। ਉਹਨਾਂ ਨੇ ਕੁਝ ਡਾਕੂਮੈਂਟਸ ਮੰਗੇ ਨੇ, ਉਹ ਸ਼ਾਮ ਨੂੰ ਅਸੀਂ ਮੰਗਾ ਕੇ ਉਹਨਾਂ ਨੂੰ ਪ੍ਰੋਵਾਈਡ ਕਰ ਦਾਂਗੇ। ਉਹ ਵਧੀਆ ਉਹਨਾਂ ਦਾ ਰਿਸਪੌਂਸ ਹੈਗਾ ਫਿਲਹਾਲ ਤਾਂ, ਤੇ ਉਹ ਕਹਿੰਦੇ ਵੀ ਅਸੀਂ ਹੈਲਪ ਕਰਾਂਗੇ ਜਿੰਨੀ ਕੁ ਵੀ ਹੋ ਸਕਦੀ ਹੈ, ਤੇ ਉਹ ਵੀ ਪ੍ਰੋਬਲਮ ਨਾ ਆਵੇ ਕਿਸੇ ਵੀ ਕਿਸਮ ਦੀ, ਅਸੀਂ ਹੈਲਪ ਕਰਾਂਗੇ, ਉਹਨਾਂ ਨੇ ਇਹੀ ਕਿਹਾ ਹੋਇਆ ਜੀ।
ਤੇ ਹੁਣ ਆਪਾਂ ਜੇ ਗੱਲ ਕਰੀਏ ਕਿ ਜਿਸ ਤਰ੍ਹਾਂ ਦੇਖ ਰਹੇ ਕਿ ਨਾਨਾ ਜੀ ਦੀ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ, ਕੀ ਕੀ
ਵੀਰ ਜੀ, ਕੋਈ ਵੀ ਹੈ, ਤਬੀਅਤ ਤਾਂ ਮੇਰੀ ਬਹੁਤ ਖਰਾਬ ਹੋ ਗਈ ਸੀ ਸਵੇਰੇ ਜਦੋਂ ਮੈਂ ਸਾਢੇ ਤਿੰਨ ਵਜੇ ਮੈਨੂੰ ਨਿਊਜ਼ ਮਿਲੀ। ਇਹ ਤਾਂ ਸੁਭਾਵਿਕ ਨੇ ਗੱਲਾਂ ਜਿਹਦੀਆਂ, ਬੱਚਾ ਚਲਾ ਗਿਆ, ਦਸੰਬਰ 'ਚ ਉਹਨੇ ਆਉਣਾ ਸੀ, ਮੈਰਿਜ ਕਰਨੀ ਸੀ ਉਹਦੀ, ਤੇ ਬਹੁਤ ਸੁਪਨੇ ਜੁੜੇ ਹੁੰਦੇ ਨੇ। ਇੱਕੋ ਹੀ ਲੜਕਾ ਸੀਗਾ, ਠੀਕ ਹੈ, ਇੱਕ ਬੇਟੀ ਹੈ ਇਹਨਾਂ ਦੀ, ਦੋਹਤੀ ਹੈ, ਇੱਕ ਦੋਹਤਾ ਸੀ, ਲੜਕਾ ਤਾਂ ਇੱਕੋ ਹੀ ਸੀ ਨਾਲ ਉਹਦਾ।
ਕੀ ਕੀ ਕਰਦੀ?
ਉਹ ਉੱਥੇ ਹੀ ਹੈ, ਉਹ ਵੀ ਕੈਨੇਡਾ, ਹਾਂ, ਦੋਹਤੀ ਵੀ ਕੈਨੇਡਾ ਹੀ ਹੈ ਇਹਨਾਂ ਦੀ।
ਕਿੰਨੇ ਕੁ ਵਜੇ ਆਪਾਂ ਨੂੰ ਜਿਹੜਾ ਦੁਖਦ ਸਮਾਚਾਰ ਮਿਲਦਾ ਕਿ ਆ ਆਪਾਂ
ਮੈਨੂੰ ਸਵੇਰੇ ਸਾਢੇ ਤਿੰਨ ਵਜੇ ਬੇਟੇ ਦੀ ਕਾਲ ਆਈ ਸੀ ਵੀ ਆਹ ਚੀਜ਼ ਹੋ ਗਈ, ਇੰਡੀਆ ਦੇ ਸਵੇਰੇ ਸਾਢੇ ਤਿੰਨ ਵਜੇ ਜੀ। ਫਿਰ ਅਸੀਂ ਆ ਕੇ ਦੱਸਿਆ ਇਹਨਾਂ ਨੂੰ, ਇਹਨਾਂ ਨੂੰ ਤਾਂ ਪਤਾ ਨਹੀਂ ਸੀ।
ਧੰਨਵਾਦ। ਰਿਸ਼ਤੇਦਾਰ ਮੌਜੂਦ ਨੇ। ਨਮਸਕਾਰ, ਕੀ ਨਾਮ ਜੀ?
ਨਮਸਕਾਰ ਜੀ, ਮੈਂ ਰਕੇਸ਼ ਕੁਮਾਰ ਸ਼ਰਮਾ ਜੀ।
ਜਿਹੜੇ ਡੈਥ ਹੋਈ ਤੁਹਾਡੇ ਕੀ ਲੱਗਦੇ ਸੀ?
ਮੇਰਾ ਭਾਂਜਾ ਸੀ, ਮੇਰੀ ਭੈਣ ਸਿਸਟਰ ਆ, ਉਹਨਾਂ ਦਾ ਬੇਟਾ ਸੀ।
ਤੇ ਜਦੋਂ ਪਤਾ ਲੱਗਦਾ ਹੈ ਤਾਂ ਘਰ ਦੇ ਤਾਂ ਮਾਤ ਨੂੰ ਹੋਣਾ ਹੀ ਹੋਣਾ, ਪਿੰਡ ਵੀ ਸਾਰਾ ਦੁਖੀ ਹੈ, ਕਿਉਂਕਿ ਇੱਕ ਨੌਜਵਾਨ ਸੀ ਜਿਹੜਾ ਘਰ ਦੀਆਂ ਉਮੀਦਾਂ ਲੈ ਕੇ ਪਰਿਵਾਰ ਦੀ ਤਰੱਕੀ ਲਈ ਬਾਹਰ ਜਾਂਦਾ, ਪਰ ਆਹ ਸੁਨੇਹਾ ਮਿਲਣਾ ਕਿਸ ਤਰ੍ਹਾਂ ਦੀ?
ਬਸ ਇਦੋਂ ਵੱਧ ਕੀ ਹੋ ਜੀ, ਪਹਾੜ ਟੁੱਟ ਗਿਆ ਘਰ ਦੇ ਸਾਰੇ ਪਰਿਵਾਰ ਤੇ, ਬਹੁਤ ਮਾੜਾ ਹੋਇਆ। ਅਸੀਂ ਸੋਚ ਰਹੇ ਸੀ ਉਹਦਾ ਵਿਆਹ ਕਰਾਂਗੇ ਨਵੰਬਰ ਦਸ ਆਉਣਾ ਸੀ ਉਹਨੇ ਨਵੰਬਰ ਦਸੰਬਰ 'ਚ, ਪਰ ਜਦੋਂ ਆ ਸਵੇਰੇ ਪਤਾ ਲੱਗਿਆ ਸਭ ਖਤਮ ਹੋ ਗਿਆ ਜੀ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਗੁੜੀਆ ਵੀ ਉੱਥੇ ਹੀ ਬਾਹਰ ਹੈ, ਫਿਰ ਗੁੜੀਆ ਨਾਲ ਕੋਈ ਕੰਟੈਕਟ ਹੋਇਆ ਕਿ ਕੀ ਗੱਲ ਹੋਈ, ਕੁਛ ਪਤਾ ਲੱਗਿਆ ਇਸ ਬਾਰੇ?
ਗੁੜੀਆ ਕੰਮ ਤੇ ਗਈ ਹੋਈ ਸੀ ਜੀ, ਤੇ ਬਾਅਦ ਦੇ ਵਿੱਚ ਉਹਨੇ ਕਾਲ ਕੂਲ ਕਰੀ ਤਾਂ ਬੱਚੇ ਨੇ ਚੱਕੀ ਨਹੀਂ, ਤੇ ਉੱਥੇ ਮੇਰਾ ਦੂਸਰਾ ਭਾਂਜਾ ਵੀ ਉੱਥੇ ਹੀ ਹੈ, ਜਿਹੜਾ ਮੇਰੀ ਸਿਸਟਰ ਦਾ ਬੇਟਾ, ਉਹਨੂੰ ਕਿਹਾ ਵੀ ਤੂੰ ਦੇਖ ਵੀ ਉਹਨਾਂ ਫੋਨ ਨਹੀਂ ਚੱਕਿਆ। ਜਦੋਂ ਜਾ ਕੇ ਦੇਖਿਆ ਤਾਂ ਉਹ ਡੈਥ ਹੋ ਚੁੱਕੀ ਸੀ ਉਹਦੀ, ਸਾਇਲੈਂਟ ਅਟੈਕ।
ਵੇਖਦੇ ਹਾਂ ਕਿ ਜਿਹੜੇ ਸਾਇਲੈਂਟ ਅਟੈਕ ਨੇ ਬਹੁਤ ਜ਼ਿਆਦਾ ਕੈਨੇਡਾ 'ਚ ਹੋ ਰਹੇ ਨੇ, ਕਿਉਂਕਿ ਜੇ ਆਪਾਂ ਗੱਲ ਕਰੀਏ ਅਟੈਕ ਦੀ ਤਾਂ ਕੋਈ ਉਹ ਜ਼ਿਆਦਾ ਉਮਰ ਨਹੀਂ, ਬੱਚੇ ਪੱਚੀਆਂ ਛੱਬੀਆਂ ਸਾਲਾਂ ਦਾ ਬੱਚਾ ਹੈ, ਕਹਿੰਦੇ ਹੋ ਕਿ ਕੀ ਸਮਝਦੇ ਹੋ ਕਿਉਂ, ਕੀ ਰੀਜਨ ਹੈ ਕਿ ਜਿਹੜਾ ਅਟੈਕ ਹੁੰਦਾ?
ਇਹ ਤਾਂ ਦੇਖੋ ਜੀ ਸਰਕਾਰ ਨੂੰ ਜ਼ਿਆਦਾ ਪਤਾ ਹੋਊਗਾ, ਜਿਹੜੇ ਆਪਣੇ ਡਾਕਟਰ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ, ਪਰ ਇਹ ਅਟੈਕ ਹੋ ਬਹੁਤ ਰਹੇ ਨੇ। ਸਾਡਾ ਤਾਂ ਬੱਚਾ ਗਿਆ, ਕਿਉਂਕਿ ਜਿਹੜੀ ਉਹਦੀ ਸੀ- ਬਾਕੀ ਤਾਂ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਊਗੀ ਉਹਦੇ ਤੋਂ ਪਤਾ ਲੱਗੂਗਾ। ਬੱਚਾ ਫਿਲਹਾਲ ਤਾਂ ਸਾਡਾ ਗਿਆ ਜੀ, ਸਾਡੇ ਦਾ ਸਾਡੇ ਵਾਸਤੇ ਸਾਡਾ ਅੱਜ ਦੀਵਾ ਗੁੱਲ ਹੋ ਗਿਆ ਸਾਡੇ ਘਰ ਦਾ।
ਇਹ ਸਨ ਸਾਡੇ ਰਿਸ਼ਤੇਦਾਰ। ਤੇ ਦੂਜੇ ਪਾਸੇ ਗੱਲ ਕਰੀਏ, ਇਹਨਾਂ ਦਾ ਆਖਣਾ ਸੀਗਾ ਕਿ ਪਰਿਵਾਰ ਦੇ ਦੋ ਬੱਚੇ ਹਨ, ਦੋਏ ਹੀ, ਇੱਕ ਗੁੜੀਆ ਤੇ ਇੱਕ ਬੇਟਾ, ਜਿਹੜੇ ਸੀ ਕੈਨੇਡਾ ਸੈਟਲ ਸੀਗੇ, ਪਰ ਅਚਾਨਕ ਜਦੋਂ ਰਾਤ ਨੂੰ ਇਹਨਾਂ ਨੂੰ ਇੱਕ ਖਬਰ ਆਉਂਦੀ ਹੈ ਕਿ ਤੁਹਾਡਾ ਲੜਕਾ ਜਿਹੜਾ ਪੂਰਾ ਹੋ ਚੁੱਕਿਆ ਹੈ, ਤਾਂ ਘਰ ਦਾ ਮਾਹੌਲ ਹੈ ਤੁਸੀਂ ਦੇਖ ਸਕਦੇ ਹੋ।
ਅਵੀ ਦੇ ਮਾਸੜ ਜੀ ਅਤੇ ਮਾਮਾ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਵੀ ਤਕਰੀਬਨ ਸਵੇਰੇ ਸਾਢੇ ਤਿੰਨ ਵਜੇ ਇੱਕ ਫੋਨ ਆਉਂਦਾ ਹੈ, ਜਿਸ ਦੇ ਵਿੱਚ ਇਹ ਮਾੜੀ ਖਬਰ ਸੁਣਾਈ ਜਾਂਦੀ ਹੈ। ਜਿਸ ਤੋਂ ਬਾਅਦ ਜੇ ਘਰ ਦੀ ਗੱਲ ਤੁਹਾਨੂੰ ਪਹਿਲਾਂ ਤਸਵੀਰਾਂ ਵਿਖਾਈ ਹੀ ਚੁੱਕੇ ਹਾਂ ਕਿ ਜਿਹੜੇ ਘਰ ਦੇ ਵਿੱਚ ਮਾਤਮ ਦਾ ਮਾਹੌਲ ਛਾਇਆ ਹੈ, ਤੇ ਦੂਜੇ ਪਾਸੇ ਜਦੋਂ ਪਿੰਡ ਵਾਸੀਆਂ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਦਾ ਵੀ ਆਖਣਾ ਸੀਗਾ ਕਿ ਜਿਹੜਾ ਮੁੰਡਾ ਇਹ ਨੇਚਰ ਦਾ ਬਹੁਤ ਚੰਗਾ ਸੀਗਾ ਤੇ ਇੱਕ ਮਿਹਨਤਕਸ਼ ਬੰਦਾ ਜਿਹੜਾ ਸੀਗਾ। ਤੇ ਦੱਸਣਾ ਚਾਹਾਂਗੇ ਇਹ ਦੋ ਭੈਣ ਭਰਾ ਸਨ ਜਿਹੜੇ ਕੈਨੇਡਾ ਦੇ ਵਿੱਚ ਸੈਟਲ ਸਨ, ਤੇ ਕੁਝ ਟਾਈਮ ਬਾਅਦ ਹੀ ਦੋ ਮਹੀਨੇ ਤਿੰਨ ਮਹੀਨਿਆਂ ਬਾਅਦ ਇਸ ਮੁੰਡੇ ਦੇ ਵਿਆਹ ਦੇ ਸੁਪਨੇ ਵੀ ਵੇਖੇ ਜਾ ਰਹੇ ਸਨ, ਜੋ ਅੱਜ ਚਕਨਾਚੂਰ ਹੋ ਗਏ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.